ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ ਅਧਿਆਪਕ ਦਿਵਸ ਹੈ। ਸਭ ਤੋਂ ਪਹਿਲਾਂ ਆਪ ਸਭ ਨੂੰ ਅਧਿਆਪਕ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਦੋਸਤੋ, ਸਾਡੀ ਜ਼ਿੰਦਗੀ ਨੂੰ ਰੌਸ਼ਨ ਕਰਨ ਦੇ ਵਿੱਚ ਜੋ ਟੀਚਰਸ ਦਾ, ਜੋ ਅਧਿਆਪਕਾਂ ਦਾ ਸਥਾਨ ਹੈ, ਉਹ ਮਤਲਬ ਕਹਿ ਸਕਦੇ ਹਾਂ ਕਿ ਜਿਵੇਂ ਇੱਕ ਫਿਲਮ ਬਣਾਉਣ ਲਈ ਇੱਕ ਡਾਇਰੈਕਟਰ ਦੀ ਜ਼ਰੂਰਤ ਹੁੰਦੀ ਹੈ, ਉਸੇ ਤਰ੍ਹਾਂ ਹੀ ਸਾਨੂੰ ਆਪਣੀ ਜ਼ਿੰਦਗੀ ਬਣਾਉਣ ਵਾਸਤੇ ਇੱਕ ਚੰਗੇ ਅਧਿਆਪਕ ਦੀ ਜ਼ਰੂਰਤ ਹੈ। ਦੋਸਤੋ, ਜਦੋਂ ਕਿਸੇ ਦੀ ਜ਼ਿੰਦਗੀ ਦੇ ਵਿੱਚ ਇੱਕ ਚੰਗੇ ਅਧਿਆਪਕ ਦੀ ਐਂਟਰੀ ਹੋ ਜਾਂਦੀ ਹੈ ਤਾਂ ਸਮਝੋ ਕਿ ਉਸ ਦੀ ਜ਼ਿੰਦਗੀ ਵਿੱਚ ਹੁਣ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਰਹੇਗੀ। ਆਪਾਂ ਆਪਣੀ ਜ਼ਿੰਦਗੀ ਦੇ ਉੱਪਰ ਇੱਕ ਨਜ਼ਰ ਮਾਰ ਲੈਂਦੇ ਹਾਂ। ਠੀਕ ਹੈ, ਸਾਨੂੰ ਮਾਤਾ ਪਿਤਾ ਨੇ ਜਨਮ ਦਿੱਤਾ ਹੈ, ਲੇਕਿਨ ਦੁਨੀਆ ਵਿੱਚੋਂ ਵਿਚਰਨਾ, ਜਿੱਥੇ ਮਾਤਾ ਪਿਤਾ ਸੰਸਕਾਰ ਦਿੰਦੇ ਨੇ, ਉੱਥੇ ਸਾਨੂੰ ਅਧਿਆਪਕ ਵੀ ਬਹੁਤ ਸੰਸਕਾਰ ਦਿੰਦੇ ਨੇ। ਅਧਿਆਪਕਾਂ ਦੀਆਂ ਕਹੀਆਂ ਹੋਈਆਂ ਗੱਲਾਂ, ਇਨਸਾਨ ਜਿੱਥੇ ਮਰਜ਼ੀ ਚਲ ਜਾਵੇ, ਪੰਜਾਬੀ 'ਚ ਗੱਲ ਕਰੀਏ ਕਿ ਇਨਸਾਨ ਬੇਸ਼ੱਕ ਚੰਦ ਤੇ ਪਹੁੰਚ ਜਾਵੇ, ਲੇਕਿਨ ਅਧਿਆਪਕਾਂ ਦੀ ਦਿੱਤੀ ਹੋਈ ਸਿੱਖਿਆ ਜਿਹੜੀ ਹੈ ਉਸ ਨੂੰ ਪਲ ਪਲ ਜਿਹੜੀ ਯਾਦ ਆਉਂਦੀ ਹੈ। ਯਾਦ ਕਰੋ ਜਦੋਂ ਪਹਿਲੇ ਦਿਨ ਆਪਾਂ ਸਕੂਲ ਗਏ ਸੀ ਔਰ ਕੁਝ ਸਮੇਂ ਵਾਸਤੇ ਗਏ ਸੀ, ਦਿਲ ਨਹੀਂ ਲੱਗਦਾ ਸੀ, ਬੱਚਿਆਂ ਦੇ ਨਾਲ ਜਿੰਨਾ ਕੁ ਖੇਡ ਲਿਆ, ਉਸ ਤੋਂ ਬਾਅਦ ਅਧਿਆਪਕ ਆ ਗਏ। ਮਾਤਾ ਪਿਤਾ ਨੇ ਬੈਗ ਦੇ ਵਿੱਚ ਰੋਟੀ ਦਾ ਇੱਕ ਮਤਲਬ ਲਿਫਾਫੇ ਵਿੱਚ ਭੇਜ ਕੇ ਲਪੇਟ ਕੇ ਰੱਖ ਦਿੱਤੀ, ਉਹ ਖਾਧੀ। ਉਸ ਤੋਂ ਬਾਅਦ ਫਿਰ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਨ ਲੱਗ ਪਏ। ਅੱਜ ਇੱਕ ਘੰਟਾ ਰੁਕੇ ਆ, ਕੱਲ੍ਹ ਨੂੰ ਡੇਢ ਘੰਟਾ, ਦੋ ਘੰਟੇ, ਤਿੰਨ ਘੰਟੇ, ਔਰ ਇਸ ਤਰ੍ਹਾਂ ਰੁਕਦਿਆਂ ਰੁਕਦਿਆਂ ਜਦੋਂ ਤੱਕ ਸਕੂਲ ਦੀ ਲਾਸਟ ਬੈਲ ਨਹੀਂ ਸੀ ਵੱਜਦੀ, ਆਪਾਂ ਉਦੋਂ ਤੱਕ ਸਕੂਲ ਵਿੱਚ ਰਹਿੰਦੇ ਰਹੇ ਹਾਂ। ਲੇਕਿਨ ਇਸ ਸਿੱਖਿਆ ਦੇ ਪਿੱਛੇ, ਇਸ ਕਹਿ ਸਕਦੇ ਹਾਂ ਕਿ ਇਸ ਇੰਟਰਸਟ ਦੇ ਪਿੱਛੇ, ਇਸ ਦਿਲਚਸਪੀ ਨੂੰ ਕਾਇਮ ਕਰਨ ਦੇ ਪਿੱਛੇ ਸਿਰਫ ਤਾਂ ਸਿਰਫ ਅਧਿਆਪਕ ਦੀ ਜ਼ਰੂਰਤ ਹੁੰਦੀ ਹੈ। ਔਰ ਅਧਿਆਪਕ ਚੰਗਾ ਕਿਸੇ ਦੀ ਜ਼ਿੰਦਗੀ ਵਿੱਚ ਆ ਜਾਵੇ ਤਾਂ ਉਹ ਇਨਸਾਨ ਦੀ ਜ਼ਿੰਦਗੀ ਨੂੰ ਬੁਲੰਦੀਆਂ ਤੇ ਲੈ ਜਾਂਦਾ ਹੈ। ਚੰਗਾ ਅਧਿਆਪਕ ਮਤਲਬ ਕਹਿ ਸਕਦੇ ਹਾਂ ਕਿ ਜੇ ਅਧਿਆਪਕ ਤਾਂ ਕੋਈ ਵੀ ਹੈ, ਦੇਖੋ ਅਧਿਆਪਕ ਕੋਈ ਵੀ ਹੈ, ਕੋਈ ਵੀ ਅਧਿਆਪਕ ਕਿਸੇ ਦੀ ਜ਼ਿੰਦਗੀ ਦੇ ਵਿੱਚ ਆਉਂਦਾ, ਬੇਸ਼ੱਕ ਉਹ ਐਜੂਕੇਸ਼ਨ ਦੇ ਖੇਤਰ ਵਿੱਚ ਹੈ ਜਾਂ ਕੋਈ ਕੰਮ ਸਿੱਖਣ ਦੇ, ਤਜਰਬੇ ਲੈਣ ਦੇ ਖੇਤਰ ਦੇ ਵਿੱਚ ਹੈ, ਕਿਉਂਕਿ ਆਪਾਂ ਕਿਸੇ ਨਾ ਕਿਸੇ ਨੂੰ ਉਸਤਾਦ ਧਾਰਦੇ ਹਾਂ। ਉਸਤਾਦ ਦਾ ਮਤਲਬ ਹੀ ਟੀਚਰ ਹੁੰਦਾ ਹੈ, ਉਸਤਾਦ ਦਾ ਮਤਲਬ ਹੀ ਅਧਿਆਪਕ ਹੁੰਦਾ ਹੈ। ਸੋ ਦੋਸਤੋ, ਜਿਹੜੇ ਦੇਖੋ ਇੱਕ ਟੀਚਰ ਹੈ, ਉਹ ਪੂਰੀ ਕਲਾਸ ਨੂੰ ਤੀਹ ਪੈਂਤੀ ਬੱਚੇ ਹੁੰਦੇ, ਉਹਨਾਂ ਨੂੰ ਪੜ੍ਹਾਉਂਦਾ ਹੈ, ਇੱਕ ਲੈਸਨ ਹੁੰਦਾ ਹੈ। ਉਹ ਲੈਸਨ ਕਿਸੇ ਇੱਕ ਬੱਚੇ ਵਾਸਤੇ ਨਹੀਂ ਹੁੰਦਾ, ਬਲਕਿ ਤੀਹ ਪੈਂਤੀ ਜਿੰਨੇ ਵੀ ਬੱਚੇ ਸਕੂਲ ਦੇ ਵਿੱਚ, ਜਿੰਨੀ ਕਲਾਸ ਦੀ ਸਟਰੈਂਥ ਹੁੰਦੀ ਹੈ, ਉਹ ਲੈਕਚਰ, ਉਹ ਭਾਸ਼ਣ ਸਾਰੇ ਬੱਚਿਆਂ ਵਾਸਤੇ ਹੁੰਦਾ ਹੈ। ਲੇਕਿਨ ਕੁਝ ਇੱਕ ਬੱਚੇ ਹੁੰਦੇ ਨੇ, ਉਸ ਲੈਸਨ ਨੂੰ ਪੂਰੀ ਤਰ੍ਹਾਂ ਆਪਣੇ ਅੰਦਰ ਵਸਾ ਲੈਂਦੇ ਨੇ ਔਰ ਉਸ ਲੈਸਨ ਦਾ ਇੱਕ ਇੱਕ ਸ਼ਬਦ ਜਿਹੜਾ ਹੈ ਉਸ ਨੂੰ ਮਤਲਬ ਉਸ ਕੰਟੈਂਟ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਨੇ।
ਲੇਕਿਨ ਕੁਛ ਇੱਕ ਬੱਚੇ ਹੁੰਦੇ ਨੇ ਜਿਹਨਾਂ ਦਾ ਕੋਈ ਇੰਟਰਸਟ ਨਹੀਂ ਹੁੰਦਾ ਪੜ੍ਹਾਈ ਦੇ ਵਿੱਚ, ਕੁਛ ਨਹੀਂ ਮਤਲਬ ਹੁੰਦਾ ਹੈ। ਹੁੰਦੇ ਉਹ ਵੀ ਉਸੇ ਅਧਿਆਪਕ ਦੇ ਬੱਚੇ ਹੈ ਜਿਹੜੇ ਕਿ ਹਾਈ ਲੈਵਲ ਤੇ ਪਹੁੰਚ ਜਾਂਦੇ ਆ, ਤੇ ਉਹ ਵੀ ਹੁੰਦੇ ਆ ਅਧਿਆਪਕ ਦੇ ਉਹੀ ਸਟੂਡੈਂਟ ਹੁੰਦੇ ਆ ਜਿਹੜੇ ਕਿ ਬਸ ਕੁਛ ਪੜ੍ਹਦੇ ਆ ਔਰ ਕੁਛ ਪੜ੍ਹਦੇ ਪੜ੍ਹਦੇ ਹੀ ਹਟ ਜਾਂਦੇ ਹੈ। ਸੋ ਇਸ ਕਰਕੇ ਅਧਿਆਪਕ ਦੀ ਕਮੀ ਨਹੀਂ ਹੈ, ਕਿਤੇ ਨਾ ਕਿਤੇ ਸਾਡੀ ਸੋਚ ਦੀ ਕਮੀ ਹੈ। ਔਰ ਦੋਸਤੋ, ਬਹੁਤ ਸਾਰੇ ਜ਼ਿੰਦਗੀ ਦੇ ਵਿੱਚ ਕਾਫੀ ਸਾਲ ਤਜਰਬਾ ਰਿਹਾ, ਕਿਉਂਕਿ ਛੋਟਾ ਬ੍ਰਦਰ ਵੀ ਮੇਰਾ ਟੀਚਰ ਹੈ, ਸਾਡੀ ਉਹਨਾਂ ਦੀ ਵਾਈਫ ਵੀ ਟੀਚਰ ਨੇ। ਮੈਨੂੰ ਵੀ ਕਾਫੀ ਦੇਰ ਅਧਿਆਪਨ ਦੇ ਕਿੱਤੇ ਦੇ ਨਾਲ ਜੁੜੇ ਰਹਿਣ ਦਾ ਮੌਕਾ ਮਿਲਿਆ, ਬਹੁਤ ਸਾਰੇ ਬੱਚਿਆਂ ਨੂੰ ਪੜ੍ਹਾਇਆ। ਲੇਕਿਨ ਸਵਾਲ ਉਹੀ ਹੈ ਕਿ ਜਿਨ੍ਹਾਂ ਨੇ ਪੜ੍ਹਿਆ ਉਹ ਅੱਜ ਕਿਤੇ ਨਾ ਕਿਤੇ ਐਡਜਸਟ ਹੋ ਚੁੱਕੇ ਹੈ, ਔਰ ਜਿਹੜੇ ਨਹੀਂ ਪੜ੍ਹੇ ਉਹ ਅੱਜ ਵੀ ਉਸੇ ਦਾ ਉਸੇ ਤਰ੍ਹਾਂ ਕੋਈ ਸੜਕਾਂ ਤੇ ਕੁਝ ਕੰਮ ਕਰ ਰਿਹਾ, ਕੋਈ ਕੁਝ ਕੰਮ ਕਰ ਰਿਹਾ। ਮਤਲਬ ਕਹਿਣ ਦਾ ਇਹ ਹੈ ਕਿ ਰੋਜ਼ੀ ਰੋਟੀ ਦਾ ਮਾਲਕ ਹਰ ਇੱਕ ਨੂੰ ਦਿੰਦਾ ਹੀ ਦਿੰਦਾ ਹੈ, ਮਾਲਕ ਵੱਲੋਂ ਕਿਸੇ ਕੋਈ ਕੋਈ ਕਮੀ ਨਹੀਂ ਹੁੰਦੀ, ਕਮੀ ਤਾਂ ਸਿਰਫ ਸਾਡੀ ਜ਼ਿੰਦਗੀ ਦੀ ਸੋਚ ਦੀ ਹੁੰਦੀ ਹੈ। ਸੋ ਬਹੁਤ ਸਾਰੀਆਂ ਲੜਕੀਆਂ ਨੇ ਜਿਹੜੀਆਂ ਸਾਡੀਆਂ ਸਟੂਡੈਂਟ ਰਹੀਆਂ ਨੇ, ਅੱਜ ਅੱਛੇ ਪਰਿਵਾਰਾਂ ਦੇ ਵਿੱਚ ਨੇ, ਅੱਛੀ ਜੌਬ ਤੇ ਲੱਗੀਆਂ ਹੋਈਆਂ ਨੇ। ਅੱਜ ਵੀ ਜਦੋਂ ਆਹੇ ਵਗਾਹੇ ਉਹਨਾਂ ਦੇ ਨਾਲ ਮਿਲੀਦਾ ਤੇ ਮਤਲਬ ਉਹਨਾਂ ਨੂੰ ਵੇਖ ਕੇ ਔਰ ਉਹਨਾਂ ਦੀ ਐਜੂਕੇਸ਼ਨ ਦੀ ਜਿਹੜੀ ਹੈ ਡਿਗਰੀਆਂ ਲਈਆਂ ਹੋਈਆਂ ਉਹਨਾਂ ਨੇ ਔਰ ਕਿਸ ਖੇਤਰ ਦੇ ਵਿੱਚ ਉਹ ਜੌਬ ਕਰ ਰਹੀਆਂ, ਇਹ ਸਾਰਾ ਕੁਝ ਜਦੋਂ ਉਹਨਾਂ ਦੀ ਜ਼ਬਾਨ ਚੋਂ ਸੁਣਦਾ ਹੈ ਔਰ ਇੱਕ ਇੱਕ ਸ਼ਬਦ ਜਦੋਂ ਲਾਸਟ ਵਿੱਚ ਕਹਿੰਦੀਆਂ ਕਿ ਸਰ ਤੁਹਾਡੀਆਂ ਗੱਲਾਂ ਅੱਜ ਵੀ ਯਾਦ ਆਉਂਦੀਆਂ ਨੇ, ਔਰ ਉਸ ਵੇਲਾ ਮਤਲਬ ਮਨ ਜਿਹੜਾ ਹੈ ਖੁਸ਼ੀ ਦੇ ਨਾਲ ਬਾਗੋ ਬਾਗ ਹੋ ਜਾਂਦਾ ਹੈ। ਸੋ ਇਸ ਕਰਕੇ ਐਜੂਕੇਸ਼ਨ ਜੇ ਲੜਕੀਆਂ ਦੀ ਗੱਲ ਕਰੀਏ ਤਾਂ ਸਵਿੱਤਰੀ ਬਾਈ ਫੂਲੇ ਜੀ ਨੂੰ ਅੱਜ ਮੈਂ ਨਮਨ ਕਰਦਾ, ਕਿਉਂਕਿ ਜਿਨ੍ਹਾਂ ਨੇ ਔਰਤਾਂ ਦੇ ਅਧਿਕਾਰਾਂ ਦੀ ਖਾਤਰ ਤੇ ਔਰਤਾਂ ਦੀ ਐਜੂਕੇਸ਼ਨ ਦੀ ਖਾਤਰ ਆਪਣੇ ਪਤੀ ਜੋਤੀਬਾ ਫੂਲੇ ਜੀ ਦੇ ਨਾਲ ਮਿਲ ਕੇ ਉਹਨਾਂ ਨੇ ਦੇਖੋ ਔਰਤਾਂ ਵਾਸਤੇ ਕੀ ਕੀ ਨਹੀਂ ਕੀਤਾ। ਉਹ ਸਮਾਂ ਸੀ ਜਦੋਂ ਔਰਤਾਂ ਨੂੰ ਘਰ ਦੀ ਚਾਰ ਦੀਵਾਰੀ ਵਿੱਚ ਰੱਖਿਆ ਜਾਂਦਾ ਸੀ। ਇੱਕ ਉਹ ਸਮਾਂ ਸੀ ਜਦੋਂ ਪਰਦਾ ਜਿਹੜਾ ਸੀ, ਔਰਤਾਂ ਪਰਦਾ ਨਹੀਂ ਸੀ ਉੱਪਰ ਚੱਕ ਸਕਦੀਆਂ, ਪਰਦੇ ਵਿੱਚ ਰਹਿਣਾ ਪੈਂਦਾ ਸੀ ਉਹਨਾਂ ਨੂੰ। ਔਰ ਜਿੱਥੋਂ ਮਤਲਬ ਔਰਤਾਂ ਨੂੰ ਘਰੋਂ ਬਾਹਰ ਹੀ ਨਿਕਲਣ ਦੀ ਆਜ਼ਾਦੀ ਨਹੀਂ ਸੀ, ਨਾ ਕਿਸੇ ਦੀ ਗੱਲ ਸੁਣਨ ਦੀ ਆਜ਼ਾਦੀ ਸੀਗੀ, ਨਾ ਕਿਸੇ ਨਾਲ ਚੰਗੀ ਤਰ੍ਹਾਂ ਬੋਲਣ ਦੀ ਆਜ਼ਾਦੀ ਸੀ। ਉਸ ਸਮੇਂ ਦੇ ਵਿੱਚ ਸਵਿੱਤਰੀਬਾ ਫੂਲੇ ਔਰ ਉਹਨਾਂ ਦੇ ਪਤੀ ਜੋਤੀਬਾ ਫੂਲੇ ਜੀ ਨੇ ਇੱਕ ਬੀੜਾ ਚੁੱਕਿਆ, ਇੱਕ ਬੀੜਾ ਚੁੱਕਿਆ। ਉਸ ਬੀੜੇ ਦਾ ਮਕਸਦ ਸੀਗਾ ਕਿ ਔਰਤਾਂ ਦੇ ਦਿੱਤੇ ਹੋਏ ਜਿਹੜੇ ਅਧਿਕਾਰ ਨੇ ਉਹ ਕਿਉਂ ਵਾਂਝੀਆਂ ਰਹਿ ਰਹੀਆਂ ਨੇ, ਉਹਨਾਂ ਨੂੰ ਅਧਿਕਾਰਾਂ ਦੇ ਪ੍ਰਤੀ ਜਾਗਰੂਕ ਕਰਾਂਗੇ। ਔਰ ਦੂਜੇ ਪਾਸੇ ਜਿਸ ਔਰਤ ਦੇ ਕੋਲ ਸਿੱਖਿਆ ਨਹੀਂ ਹੈ, ਉਸ ਔਰਤ ਨੂੰ ਦੱਸਾਂਗੇ ਕਿ ਸਿੱਖਿਆ ਤੋਂ ਬਿਨਾਂ ਤੁਹਾਡੀ ਜ਼ਿੰਦਗੀ ਅਧੂਰੀ ਹੈ। ਔਰ ਜਦੋਂ ਆਪਣੇ ਕੋਲ ਸਿੱਖਿਆ ਆ ਜਾਂਦੀ ਹੈ ਤੇ ਉਸ ਵੇਲੇ ਤੁਸੀਂ ਦੇਖੋ ਅਸੀਂ ਜ਼ਿੰਦਗੀ ਦੀ ਵੱਡੀ ਤੋਂ ਵੱਡੀ ਸਮੱਸਿਆ ਵੀ ਹੱਲ ਕਰ ਲਈਦੀ ਹੈ। ਅੱਜ ਸਾਡੀਆਂ ਜਿਹੜੀਆਂ ਸਾਡੀਆਂ ਧੀਆਂ ਨੇ, ਸਾਡੀਆਂ ਭੈਣਾਂ ਨੇ, ਮਾਤਾਵਾਂ ਨੇ, ਸਾਡੀਆਂ ਸਾਡੀਆਂ ਲਾਈਫ ਪਾਰਟਨਰ ਨੇ, ਤੁਸੀਂ ਦੇਖੋ ਕਿ ਐਜੂਕੇਸ਼ਨ ਪ੍ਰਾਪਤ ਕਰਕੇ ਅੱਜ ਉੱਚੀ ਤੋਂ ਉੱਚੀ ਨੌਕਰੀ ਦੇ ਉੱਪਰ ਉਹ ਜੌਬ ਕਰ ਰਹੀਆਂ ਨੇ, ਉੱਚੇ ਤੋਂ ਉੱਚੇ ਪਦ ਦੇ ਉੱਪਰ। ਤੁਸੀਂ ਇਹ ਦੇਖ ਲਓ, ਇਹਦੇ ਪਿੱਛੇ ਘਾਲਣਾ ਕਿਹਨਾਂ ਦੀ ਹੈ? ਜੋਤੀਬਾ ਫੂਲੇ ਤੇ ਸਵਿਤਰੀਬਾ ਫੂਲੇ ਜੀ। ਸਾਡੇ ਪਰਮਯੋਗ ਸਾਡੇ ਮਾਤਾ ਸਵਿਤਰੀਬਾਈ ਫੂਲੇ ਜੀ ਔਰ ਉਹਨਾਂ ਦੇ ਪਤੀ ਜੋਤੀਬਾ ਫੂਲੇ ਜੀ। ਸੋ ਮੈਂ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਨਮਨ ਕਰਦਾ। ਅੱਜ ਅਧਿਆਪਕ ਦਿਵਸ ਹੈ ਔਰ ਸਾਡੇ ਪੂਰੇ ਸੰਸਾਰ ਦੇ ਅਧਿਆਪਕ ਤਾਂ ਜੋਤੀਬਾ ਫੂਲੇ ਤਾਂ ਸਵਿਤਰੀਬਾ ਫੂਲੇ ਜੀ ਨੇ, ਜਿਨ੍ਹਾਂ ਨੇ ਉਸ ਸਮੇਂ ਦੇ ਵਿੱਚ, ਕਹਿੰਦੇ ਆ, ਇਤਿਹਾਸ ਦੱਸ ਰਿਹਾ ਕਿ ਸਵਿਤਰੀਬਾ ਫੂਲੇ ਜੀ ਜਦੋਂ ਘਰ ਚੋਂ ਸਕੂਲ ਵਾਸਤੇ ਨਿਕਲਦੇ ਸਨ ਤਾਂ ਕੋਈ ਉਹਨਾਂ ਤੇ ਗੰਦਾ ਕੂੜਾ ਸੁੱਟ ਦਿੰਦਾ ਸੀ, ਕੋਈ ਕੁਝ ਕਹਿੰਦਾ ਸੀ, ਕੋਈ ਕੁਝ ਕਹਿੰਦਾ ਸੀ, ਉਹ ਕਿਸੇ ਦੀ ਪਰਵਾਹ ਨਹੀਂ ਸੀ ਕਰਦੇ। ਆਪਣੇ ਘਰ ਤੋਂ ਚੱਲਣ ਲੱਗੇ ਦੋ ਸਾੜੀਆਂ, ਇੱਕ ਤਾਂ ਉਹਨਾਂ ਨੇ ਪਹਿਨੀ ਹੋਈ ਹੁੰਦੀ ਸੀ ਔਰ ਇੱਕ ਸਾੜੀ ਜਿਹੜੀ ਆ ਉਹ ਮਤਲਬ ਕਿਸੇ ਚੀਜ਼ ਵਿੱਚ ਲਪੇਟ ਕੇ ਲੈ ਜਾਂਦੇ ਸੀ। ਸਕੂਲ ਜਾਂਦੇ ਸੀ, ਸਭ ਤੋਂ ਪਹਿਲਾਂ ਲੋਕਾਂ ਦੇ ਦੁਆਰਾ ਸੁੱਟੇ ਗਏ ਕੀਚੜ ਔਰ ਗੰਦਗੀ ਜਿਹੜੀ ਹੈ, ਕੋਈ ਕੁਝ ਕਹਿ ਰਿਹਾ ਸੀਗਾ, ਪਹਿਲਾਂ ਜਾ ਕੇ ਉਹ ਸਾੜੀ ਬਦਲਦੇ ਸੀਗੇ ਔਰ ਉਸ ਤੋਂ ਬਾਅਦ ਉਹ ਕਲਾਸ ਦੇ ਵਿੱਚ ਜਾ ਕੇ ਆਪਣਾ ਲੈਕਚਰ ਦਿੰਦੇ ਸੀ। ਉਹਨਾਂ ਨੇ ਪਰਵਾਹ ਨਹੀਂ ਕੀਤੀ, ਉਹਨਾਂ ਨੇ ਪਰਵਾਹ ਨਹੀਂ ਕੀਤੀ। ਔਰ ਤੁਸੀਂ ਦੇਖੋ ਕਿ ਅੱਜ ਯਾਨੀ ਕਿ ਭਾਰਤ ਦੀ ਪਹਿਲੀ ਮਤਲਬ ਸ਼ਖਸੀਅਤ ਹੈ ਸਵਿਤਰੀਬਾਈ ਫੂਲੇ, ਜਿਨ੍ਹਾਂ ਨੇ ਔਰਤਾਂ ਦੇ ਅਧਿਕਾਰਾਂ ਤੇ ਸਿੱਖਿਆ ਲਈ ਸਮਾਜ ਦੇ ਨਾਲ ਡਟ ਕੇ ਮੁਕਾਬਲਾ ਕੀਤਾ ਹੈ ਔਰ ਆਪਣੇ ਮਿਸ਼ਨ ਦੇ ਵਿੱਚ ਕਾਮਯਾਬ ਹੋਈ। ਸੋ ਅੱਜ ਅਧਿਆਪਕ ਦਿਵਸ ਤੇ ਅਸੀਂ ਯਾਦ ਕਰ ਰਹੇ ਹਾਂ ਜੋਤੀਬਾ ਫੂਲੇ ਜੀ ਨੂੰ, ਸਵਿਤਰੀਬਾ ਫੂਲੇ ਜੀ ਨੂੰ ਔਰ ਨਮਨ ਕਰਦੇ ਹਾਂ ਕਿ ਉਹ ਸਮਾਂ ਜਦੋਂ ਸੱਚਮੁੱਚ ਸਿੱਖਿਆ ਦੀ ਜ਼ਰੂਰਤ ਸੀ, ਜਦੋਂ ਚਾਰੇ ਪਾਸੇ ਔਰਤਾਂ ਸਿਰਫ ਪਰਦੇ ਵਿੱਚ ਰਹਿ ਰਹਿ ਸਕਦੀਆਂ ਸੀ, ਤਾਂ ਸਵਿਤਰੀਬਾ ਫੂਲੇ ਤੇ ਜੋਤੀਬਾ ਫੂਲੇ ਜੀ ਦੀ ਮਿਹਨਤ ਸਦਕਾ ਅੱਜ ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ ਜਿਹੜੀਆਂ ਨੇ ਉਹ ਅੱਛੇ ਅੱਛੇ ਪਦ ਦੇ ਉੱਪਰ ਨੌਕਰੀ ਕਰ ਰਹੀਆਂ ਨੇ। ਔਰ ਅਸੀਂ ਸਵਿਤਰੀਬਾ ਫੂਲੇ ਔਰ ਜੋਤੀਬਾ ਫੂਲੇ ਨੂੰ ਅਧਿਆਪਕ ਦਿਵਸ ਤੇ ਮਤਲਬ ਕਰੋੜ ਕਰੋੜ ਅਸੀਂ ਨਮਨ ਕਰਦੇ ਹਾਂ। ਔਰ ਇਸ ਤਰ੍ਹਾਂ ਦੀ ਸ਼ਖਸੀਅਤ ਜਿਹੜੀ ਹੈ, ਜਿਸ ਨੇ ਕਿਸੇ ਜਾਤ ਲਈ ਨਹੀਂ ਕੀਤਾ, ਕਿਸੇ ਪਾਤ ਲਈ, ਸਭ ਇਸਤਰੀਆਂ ਵਾਸਤੇ ਕੀਤਾ, ਇਹਨਾਂ ਨੂੰ ਹਮੇਸ਼ਾ ਇਹਨਾਂ ਦੇ ਇਤਿਹਾਸ ਤੋਂ ਆਪਣੇ ਬੱਚਿਆਂ ਨੂੰ ਜਾਣੂ ਕਰਵਾਉਂਦੇ ਰਹਿਣਾ। ਕਿਸੇ ਕਿਸਮ ਦੀ ਕੋਈ ਗਲਤੀ ਹੋਈ ਹੋਵੇ ਤਾਂ ਖਿਮਾ ਦੇ ਜਾਚਕ ਆ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਯਾਨੀ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।